ਗਰੋ ਕਰਦੇ ਆ, ਕਲਟੀਵੇਸ਼ਨ ਕਰਦੇ ਆ। ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਹੋਈ ਆ ਢਿੰਗਰੀ ਮਸ਼ਰੂਮ ਦੀ, ਤੇ ਉਹਦਾ ਅਸੀਂ ਪ੍ਰੋਸੈਸਿੰਗ ਵੀ ਕਰਦੇ ਆ, ਉਹਦਾ ਪਿੱਕਲ ਪਾਇਆ ਹੈ ਤੇ ਉਹਦੇ ਨਾਲ ਹੀ ਸਾਡਾ ਹੁਣ ਬਲੈਕ ਕੈਰਟ ਦਾ ਪਿੱਕਲ ਪਾਇਆ ਹੋਇਆ ਤੇ ਇੱਕ ਜੰਗ ਹਰੜ ਦਾ ਅਸੀਂ ਚੂਰਨ ਬਣਾ ਰਹੇ ਆ ਤੇ ਸਾਨੂੰ ਵਧੀਆ ਆ ਰਿਹਾ।
Organic ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ।
ਹਾਂਜੀ।
ਬੜੀ ਤਰ੍ਹਾਂ ਦੇ ਆਟੇ ਨੇ।
ਇਹਨਾਂ ਦੀ ਬਈ ਆਟਿਆਂ ਦੀ ਨਾ, ਜਿਹੜਾ ਹੁਣ ਕੱਲਾ ਕਣਕ ਦਾ ਹੈਗਾ, ਕਣਕ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਕੱਲੀ ਕਣਕ 'ਚ ਕਾਰਬੋਹਾਈਡਰੇਟ ਹੈਗਾ। ਹੁਣ ਜਿਹੜੇ ਦੂਸਰੇ ਆਟੇ ਹੋ ਗਏ ਜਾਂ ਅਨਾਜ ਹੋ ਗਏ, ਇਹਨਾਂ 'ਚ ਫਾਈਬਰ ਤੇ ਕੈਲਸ਼ੀਅਮ ਸਭ ਤੋਂ ਜ਼ਿਆਦਾ ਹੈਗਾ। ਆਪਣੇ ਸਰੀਰ ਨੂੰ ਫਾਈਬਰ ਤੇ ਕੈਲਸ਼ੀਅਮ ਦੀ ਜ਼ਿਆਦਾ ਲੋੜ ਹੈ, ਨਾ ਕਿ ਜ਼ਿਆਦਾ ਕਾਰਬੋਹਾਈਡਰੇਟ ਦੀ। ਨੂਡਲ, ਪਾਸਤਾ, ਪੋਹਾ, ਇਹ ਸਾਰੇ ਮਿਲਟ ਦੇ ਹੀ ਨੇ ਆਪਣੇ ਕੋਲੇ, ਬਿਨਾਂ ਮੈਦੇ ਤੋਂ। ਮੇਰਾ ਇਹ ਹੈ, ਜਿੰਨੇ ਵੀ ਮੇਰੇ 32 33 ਪ੍ਰੋਡਕਟ ਨੇਗੇ, ਜਿੰਨੇ ਵੀ ਅੱਗੇ ਪ੍ਰੋਡਕਟ ਆਉਣਗੇ, ਮੇਰੀ ਕੋਸ਼ਿਸ਼ ਰਹੂਗੀ ਵੀ ਮੈਦੇ ਨੂੰ ਮੈਂ ਬਾਹਰ ਕੱਢਾਂ, ਵੀ ਮੈਦੇ ਤੋਂ ਬਿਨਾਂ ਤਿਆਰ ਕਰਾਂ ਮੈਂ।
ਇਹ ਜਿੰਨਾ ਸਾਡੇ ਫਾਰਮ ਦੇ ਉੱਤੇ ਹੁੰਦਾ, ਉਹਦੇ ਅਸੀਂ ਪ੍ਰੋਡਕਟ ਬਣਾ ਕੇ ਸੇਲ ਕਰਦੇ ਹਾਂ। ਜਿੱਕਣ ਦਾਲਾਂ ਹੋ ਗਈਆਂ, ਸੌਂਫ ਆ, ਮੱਕੀ ਦਾ ਆਟਾ ਜੀ, ਗੁਲਕੰਦ ਆ, ਤੇ ਦੋ ਸਾਡੇ ਕੋਲ ਵੈਰਾਈਟੀਆਂ ਜਿਹੜੀ ਗਲੂਟਨ ਫ੍ਰੀ ਨੇ, ਕਾਲੀ ਕਣਕ ਦਾ ਆਟਾ ਤੇ ਸੋਨਾ ਮੋਤੀ, ਤੇ ਮਿਲਟਸ ਦੇ ਪ੍ਰੋਡਕਟ ਬਣਾਉਂਦੇ ਆ। ਤੇ ਜਿੱਕਣ ਨੂਡਲਸ ਹੋ ਗਈਆਂ ਫੌਕਸਟੇਲ ਦੀਆਂ, ਕੋਦੋ ਦੀਆਂ ਹੋ ਗਈਆਂ, ਪੋਹੇ ਹੋ ਗਏ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ ਲੁਧਿਆਣਾ ਦੇ ਰੱਖ ਬਾਗ ਦੇ ਸਾਹਮਣੇ Eat Right ਮੇਲਾ ਜੋ ਲਗਾਇਆ ਗਿਆ ਆ, ਉਸ ਦੇ ਵਿੱਚ ਖੜੇ ਆ, ਜਿੱਥੇ ਕਿ ਆਰਗੈਨਿਕ ਤਰੀਕੇ ਦੇ ਨਾਲ ਜਿਹੜਾ ਖਾਣ ਪੀਣ ਦਾ ਜਿਹੜਾ ਸਮਾਨ ਤਿਆਰ ਕੀਤਾ ਜਾਂਦਾ ਤੇ ਇਹ ਐਗਜੀਬਿਸ਼ਨ ਇੱਕ ਲਗਾਈ ਗਈ ਹੈ, ਜਿਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਕਿ ਜਿਹੜੀਆਂ ਆਰਗੈਨਿਕ ਚੀਜ਼ਾਂ ਦੇ ਨਾਲ ਜੁੜੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ। ਇਸ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਸਿਹਤ ਮੰਤਰੀ ਨੇ ਬਲਬੀਰ ਸਿੰਘ ਜੀ, ਉਹ ਇੱਥੇ ਸ਼ਿਰਕਤ ਕਰਨ ਵਾਸਤੇ ਆਏ ਸੀਗੇ ਤੇ ਨਾਲ ਹੀ ਉਹਨਾਂ ਦੇ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਜੀ ਵੀ ਮੌਜੂਦ ਸੀ। ਉਹਨਾਂ ਨੇ ਵੀ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਵੀ ਆਰਗੈਨਿਕ ਦੇ ਨਾਲ ਜੁੜੋ ਅਤੇ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਆਪਣਾ ਜਿਹੜਾ ਬਿਮਾਰੀਆਂ ਤੋਂ ਜਿਹੜਾ ਬਚਾਅ ਕੀਤਾ ਜਾ ਸਕੇ। ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਇੱਕ ਸਟਾਲ ਲੱਗਿਆ ਹੋਇਆ ਇੱਥੇ, ਇਹਦੇ ਵਿੱਚ ਆਰਗੈਨਿਕ ਚੀਜ਼ਾਂ ਜਿਹੜੀਆਂ ਹੈਗੀਆਂ ਰੱਖੀਆਂ ਗਈਆਂ। ਤੇ ਕੀ ਨਾਮ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਗੁਰਵਿੰਦਰ ਸਿੰਘ।
ਸਰ, ਅੱਜ ਆਰਗੈਨਿਕ ਜਿਹੜਾ ਇਹ ਸਮਾਨ ਲਗਾਇਆ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹਦੇ ਕੀ ਕੀ ਫਾਇਦੇ ਨੇ ਤੇ ਇਹਨੂੰ ਕਿੱਦਾਂ ਤਿਆਰ ਕਰਦੇ ਹੋ ਤੁਸੀਂ?
ਹਾਂਜੀ ਬਾਈ ਜੀ, ਮੇਰਾ ਪਿੰਡ ਬੀਰੋਕੇ ਕਲਾਂ ਮਾਨਸਾ ਡਿਸਟ੍ਰਿਕਟ 'ਚ ਪੈ ਗਿਆ। ਮੈਂ ਅਸਲ ਨਾ 5 ਸਾਲ ਤੋਂ ਤਕਰੀਬਨ 2020 ਤੋਂ ਮਿਲਟ ਦੀ ਖੇਤੀ ਕਰਨ ਲੱਗਿਆ ਹੋਇਆ ਹੈਗਾ। ਤੇ ਮਿਲਟ ਜਿੱਦਾਂ ਕੋਧਰਾ, ਕੰਗਣੀ, ਕੁਟਕੀ, ਸਵਾਂਖ, ਰਾਗੀ, ਹੈ ਨਾ। ਤੇ ਮੈਨੂੰ ਥੋੜ੍ਹੀ ਜਿਹੀ ਪਨੀਰੀ ਇੱਕ ਵਾਰੀ ਮਿਲੀ, ਫਿਰ ਹੌਲੀ ਹੌਲੀ ਬੀਜ ਵਧਾ ਕੇ ਮੈਂ ਅੱਗੇ ਹੁਣ ਮਤਲਬ 1.25 ਕਿੱਲੇ 'ਤੇ ਇਹਦੀ ਖੇਤੀ ਕਰਦਾ ਗਾ। ਤਕਰੀਬਨ 40 ਤੋਂ 50 ਕਿਸਾਨ ਜੁੜੇ ਹੋਏ ਨੇ ਮੇਰੇ ਨਾਲ। ਉਹਨਾਂ ਨੂੰ ਮੈਂ ਪਨੀਰੀ ਜਾਂ ਬੀਜ ਦਿੰਦਾ ਇਹਨਾਂ ਦਾ ਮਿਲਟਾਂ ਦਾ, ਤੇ ਬਾਏ ਬੈਕ ਉਹਨਾਂ ਤੋਂ ਮੈਂ ਅਨਾਜ ਲੈ ਲੈਂਦਾ, ਕਿਉਂ ਨਵੇਂ ਬੰਦੇ ਨੂੰ ਮਾਰਕੀਟਿੰਗ ਕਰਨੀ ਔਖੀ ਹੋ ਜਾਂਦੀ ਹੈ। ਫਿਰ ਉਸ ਤੋਂ ਅੱਗੇ ਮੈਨੂੰ ਥੋੜ੍ਹੀ ਦਿੱਕਤਾਂ ਆਈਆਂ 2021 'ਚ, 22 'ਚ ਇਹਨੂੰ ਵੇਚਣ ਵਾਸਤੇ, ਵਿਕਿਆ ਨਹੀਂ ਹੈਗਾ, ਕਿਉਂ ਇਹ ਕਿਹੜਾ ਕੋਈ ਸਰਕਾਰੀ ਖਰੀਦ ਤਾਂ ਹੈ ਨਹੀਂ ਇਹਦੀ। ਫਿਰ ਮੈਂ ਅੱਗੇ ਇਹਦੇ ਪ੍ਰੋਡਕਟ ਸ਼ੁਰੂ ਕੀਤੇ। ਆਏ ਮੈਂ ਤੁਹਾਨੂੰ ਦਿਖਾਉਣਾ ਇੱਧਰ, ਇਹ ਸਾਰੇ ਇਹਨਾਂ ਦੇ, ਇਹ ਇੱਧਰ ਕਰ ਲਓ ਕੈਮਰਾ ਬਾਈ, ਇਹ ਸਾਰੇ ਮਿਲਟ ਆ ਗਏ ਪੰਜੇ, ਠੀਕ ਹੈ ਜੀ। ਫਿਰ ਮਿਲਟ ਦੇ ਅੱਗੇ ਬਿਸਕਿਟ ਆ ਗਏ, ਰਾਗੀ ਕੋਦਰੇ ਦੇ ਅਤੇ ਆਹ ਸਾਰੇ ਔਰਗੈਨਿਕ ਤਰੀਕੇ ਨਾਲ।
ਇਹ ਸਾਰੇ ਆਰਗੈਨਿਕ ਤਰੀਕੇ ਨਾਲ ਬਣਾਏ
ਅਤੇ ਫਿਰ ਅੱਗੇ ਓਟਸ ਦੇ ਅਤੇ ਮਲਟੀਗ੍ਰੇਨ ਆਟੇ ਦੇ, ਸਾਰੇ ਦੇਸੀ ਘਿਓ ਅਤੇ ਸ਼ੱਕਰ ਨਾਲ, ਪੁਰਾਣਾ ਜਿਹੜਾ ਪੁਰਾਤਨ ਜਿਵੇਂ ਲੋਕ ਪਹਿਲਾਂ ਖਾਂਦੇ ਹੁੰਦੇ ਉੱਦਾਂ। ਅਤੇ ਉਸ ਤੋਂ ਬਾਅਦ ਫਿਰ ਇਹ ਆਟੇ ਆ ਗਏ, ਕੋਦਰੇ ਦਾ ਆ ਗਿਆ, ਰਾਗੀ ਦਾ ਆ ਗਿਆ ਬਾਈ, ਮਲਟੀਗ੍ਰੇਨ ਦਾ ਆ ਗਿਆ, ਜੌਂ ਦਾ, ਸਾਰੇ ਤਕਰੀਬਨ ਆਟੇ 8-10।
ਇਹਨਾਂ ਆਟਿਆਂ ਦੇ ਕੀ ਕੀ ਫਾਇਦੇ ਹੁੰਦੇ ਨੇ? ਬੜੀ ਤਰ੍ਹਾਂ ਦੇ ਆਟੇ ਨੇ ਇਹ।
ਇਹਨਾਂ ਦੀ ਬਈ ਆਟਿਆਂ ਦੀ ਨਾ, ਜਿਹੜਾ ਹੁਣ ਇਕੱਲਾ ਕਣਕ ਦਾ ਹੈਗਾ, ਕਣਕ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਇਕੱਲੀ ਕਣਕ 'ਚ ਕਾਰਬੋਹਾਈਡਰੇਟ ਹੈਗਾ। ਹੁਣ ਜਿਹੜੇ ਦੂਸਰੇ ਆਟੇ ਹੋ ਗਏ ਜਾਂ ਅਨਾਜ ਹੋ ਗਏ, ਇਹਨਾਂ 'ਚ ਫਾਈਬਰ ਅਤੇ ਕੈਲਸ਼ੀਅਮ ਸਭ ਤੋਂ ਜ਼ਿਆਦਾ ਹੈਗਾ। ਆਪਣੇ ਸਰੀਰ ਨੂੰ ਫਾਈਬਰ ਅਤੇ ਕੈਲਸ਼ੀਅਮ ਦੀ ਜ਼ਿਆਦਾ ਲੋੜ ਹੈ, ਨਾ ਕਿ ਜ਼ਿਆਦਾ ਕਾਰਬੋਹਾਈਡਰੇਟ ਦੀ। ਕਾਰਬੋਹਾਈਡਰੇਟ ਨਾਲ ਮੋਟਾਪਾ, ਸ਼ੂਗਰ, high blood pressure, ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ ਮਤਲਬ ਆ ਰਹੀਆਂ ਨੇ, ਹੈ ਨਾ।
ਸਰ, ਅੱਜ ਕੱਲ ਲੋਕ ਨੂਡਲਾਂ ਦੇ ਬੜੇ ਚੱਕਰ 'ਚ ਪਏ ਹੋਏ ਆ ਵੀ ਨੂਡਲ ਖਾਂਦੇ ਨੇ, ਤੇ ਇਹ ਕੀ ਨੂਡਲ ਹੀ ਆ ਇਹ?
ਹਾਂ, ਨੂਡਲ, ਪਾਸਤਾ, ਪੋਹਾ, ਇਹ ਸਾਰੇ ਮਿਲਟ ਦੇ ਹੀ ਨੇ ਆਪਣੇ ਕੋਲੇ, ਬਿਨਾਂ ਮੈਦੇ ਤੋਂ।
ਅੱਛਾ,
ਮੇਰਾ ਇਹ ਹੈ, ਜਿੰਨੇ ਵੀ ਮੇਰੇ 32-33 ਪ੍ਰੋਡਕਟ ਨੇਗੇ, ਜਿੰਨੇ ਵੀ ਅੱਗੇ ਪ੍ਰੋਡਕਟ ਆਉਣਗੇ, ਮੇਰੀ ਕੋਸ਼ਿਸ਼ ਰਹੂ ਵੀ ਮੈਦੇ ਨੂੰ ਮੈਂ ਬਾਹਰ ਕੱਢਾਂ, ਵੀ ਮੈਦੇ ਤੋਂ ਬਿਨਾਂ ਤਿਆਰ ਕਰਾਂ ਮੈਂ।
ਠੀਕ ਹੈ। ਇਹ ਮੈਦਾ ਤਾਂ ਵੈਸੇ ਵੀ ਸਿਹਤ ਵਾਸਤੇ ਨੁਕਸਾਨਦਾਇਕ ਆ।
ਹਾਂ, ਨੁਕਸਾਨ ਤਾਂ ਹੈਗੀ ਹੈਗਾ।
ਤੇ ਇਹ ਜਿਹੜੇ ਹੁਣ ਇਹ ਸੱਤ ਤਰ੍ਹਾਂ ਦੇ ਨੇ, ਕਿੰਨੇ ਤਰ੍ਹਾਂ ਦੇ ਅਨਾਜ ਨੇ?
ਇਹ ਅਨਾਜ 5 ਤਰ੍ਹਾਂ ਦੇ ਨੇ ਬਾਈ ਜੀ ਇਹ। ਹਾਂਜੀ ਹਾਂਜੀ।
ਤੇ ਇੱਕ ਚਾਵਲ ਵੀ ਪਏ ਨੇ, ਇਹ ਬਰਾਊਨ ਕਲਰ ਦੇ ਆ ਇਹ ਚਾਵਲ।
ਇਹ ਚੌਲ ਆਪਣੇ ਕੋਲ ਆਪਦੇ ਨੇ ਘਰ ਦੇ 11-21 ਦੇ। ਇਹ ਬਰਾਊਨ ਰਾਈਸ ਵੀ ਹੈਗੇ ਤੇ ਵਾਈਟ, ਦੋਨੇ ਤਰ੍ਹਾਂ ਦੇ ਨੇ ਇਹ।
ਅੱਛਾ,
ਵਾਈਟ, ਇਹ ਜਿਹੜਾ ਬਰਾਊਨ ਹੈ ਥੋੜ੍ਹਾ ਪ੍ਰੋਸੈਸ ਹੁੰਦਾ ਇਹਦਾ, ਇਹਨੂੰ ਉਬਾਲਣਾ ਪੈਂਦਾ ਜਾਂ ਇਹਨੂੰ ਮਤਲਬ ਹੀਟ, ਜਿਵੇਂ ਕਹਿੰਦੀ ਹੀਟ ਦੇਣੀ ਪੈਂਦੀ ਹੈ ਜੀਰੀ ਨੂੰ। ਫਿਰ ਉਸ ਤੋਂ ਬਾਅਦ ਇਹ ਸੁਕਾ ਕੇ ਫਿਰ ਚੌਲ ਕਢਾਇਆ ਜਾਂਦਾ। ਇਹ ਬਰਾਊਨ, ਇਹਦੀ ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਵੱਧ ਜਾਂਦੀ ਹੈਗੀ।
ਤੇ ਇਹ ਕੀ ਹੈ ਸਰ?
ਫਿਰ ਅੱਗੇ ਸਟੀਵੀਆ ਆ ਗਿਆ ਜਿੱਦਾਂ, ਠੀਕ ਹੈ ਜੀ।
ਇਹ ਸਟੀਵੀ ਕੀ ਹੁੰਦਾ?
ਅਤੇ ਸਟੀਵੀਆ ਇਹ ਹੁੰਦਾ ਸ਼ੂਗਰ ਫਰੀ ਮਿੱਠਾ ਹੁੰਦਾ ਇਹ।
ਅੱਛਾ ਜੀ,
ਜਿਵੇਂ ਆਪਾਂ ਪਾਣੀ ਚਾਹ ਰੱਖ ਲਈ, ਪਾਣੀ ਪਾਤਾ, ਪਾਣੀ 'ਚ ਆਪਾਂ ਖੰਡ ਪਾਉਣੀ ਹੈ ਨਾ, ਖੰਡ ਨਾ ਪਾਓ, ਖੰਡ ਦੀ ਜਗ੍ਹਾ 'ਤੇ ਇਹਦੇ 2-3 ਪੱਤੀਆਂ ਪਾ ਲਓ ਬਸ।
ਅੱਛਾ, ਦੋ ਤਿੰਨ ਪੱਤੀਆਂ।
ਹਾਂ, ਇਹ ਮਿੱਠਾ ਹੈਗਾ, ਬਹੁਤ ਜ਼ਿਆਦਾ ਮਿੱਠਾ ਹੈ, ਪਰ ਸ਼ੂਗਰ ਫਰੀ ਹੈ ਇਹ।
ਅੱਛਾ,
ਤੁਸੀਂ ਜੇ ਖਾਓਗੇ, ਟੈਸਟ ਕਰਾ ਲਓ, ਤੁਹਾਨੂੰ ਸ਼ੂਗਰ ਨਹੀਂ ਮਤਲਬ ਹਾਈ ਹੋਊਗੀ ਇਹਦੇ ਨਾਲ। ਅਤੇ ਦੂਸਰਾ ਫਿਰ ਆਪਣੇ ਕੋਲ ਗ੍ਰੀਨ ਟੀ ਆ ਗਈ, ਠੀਕ ਹੈ ਜੀ। ਅਤੇ ਮੋਰਿੰਗਾ ਪਾਊਡਰ ਆ ਗਿਆ, ਅਤੇ ਇਹ ਨਾਲ ਹੀ ਲੈਮਨ ਗ੍ਰਾਸ ਆ ਗਿਆ, ਇਹ ਵੀ ਆਪਣੇ ਖੇਤਾਂ 'ਚ ਹੁੰਦਾ।
ਮਰਿੰਗਾ ਪਾਊਡਰ, ਮਰਿੰਗਾ ਪਾਊਡਰ ਦਾ ਵੀ ਬੜਾ ਰਸਤਾ ਚੱਲਦਾ ਪਿਆ ਅੱਜ ਕੱਲ।
ਹਾਂ, ਸੁਹਾਂਜਣਾ ਇਹਨੂੰ ਸੁਹਾਂਜਣਾ ਪਾਊਡਰ ਵੀ ਕਹਿੰਦੇ ਨੇ ਪੰਜਾਬੀ 'ਚ।
ਸੁਹਾਂਜਣਾ ਪਾਊਡਰ ਇਹ ਹੁੰਦਾ ਹੈ?
ਹਾਂਜੀ ਹਾਂ, ਇਹ ਇੱਕ ਦਰਖਤ ਹੈਗਾ ਜਾਂ ਬੂਟਾ ਕਹਿ ਸਕਦੇ ਆਪਾਂ।
ਇਹ ਕਹਿੰਦੇ ਵੀ 200 ਬਿਮਾਰੀਆਂ ਨੂੰ ਦੂਰ ਕਰਦਾ ਹੈ।
200 ਤੋਂ ਪਲੱਸ ਮਤਲਬ ਬਿਮਾਰੀਆਂ ਵਾਸਤੇ ਬਹੁਤ ਮਤਲਬ ਫਾਇਦਾ ਦਿੰਦਾ ਇਹ। ਜੇ ਕਿਸੇ ਨੂੰ ਮਤਲਬ ਨਹੀਂ ਵੀ ਬਿਮਾਰੀ ਨਾ, ਤਾਂ ਉਹ ਵੀ ਯੂਜ਼ ਕਰੇ ਇਹਨੂੰ, ਅਗਲੇ ਆਉਣ ਵਾਲੇ ਟਾਈਮ 'ਚ ਉਹਨੂੰ ਨਹੀਂ ਲੱਗਣਗੀਆਂ ਬਿਮਾਰੀਆਂ।
ਇਹਦੀ ਡੋਜ਼ ਕੀ ਹੁੰਦੀ ਹੈ?
ਇਹਦੀ ਤਕਰੀਬਨ ਤੁਸੀਂ ਲਾ ਲਓ ਇੱਕ ਬੰਦਾ ਇੱਕ ਚਮਚਾ ਖਾ ਸਕਦਾ, ਲੈ ਸਕਦਾ ਇਹਨੂੰ, ਹਾਂ, ਡੇਲੀ। ਅਤੇ ਦੂਸਰਾ ਫਿਰ ਅੱਗੇ ਆਪਣੇ ਕੋਲ ਇਮਿਊਨਿਟੀ ਬੂਸਟਰ ਆ ਗਿਆ, ਹਲਦੀ, ਕਾਲੀ ਮਿਰਚ, ਅਦਰਕ, ਸੁੰਢ, ਅਜਵਾਇਣ, ਇਹ 'ਚ ਨਾਲ ਹੀ ਇਲਾਇਚੀ ਆ ਗਈ। ਇਹ ਆਪਾਂ ਪਾਣੀ ਜਾਂ ਦੁੱਧ 'ਚ ਉਬਾਲ ਕੇ ਪੀਤਾ ਜਾਂਦਾ। ਫਿਰ ਅੱਗੇ ਆਪਣੇ ਕੋਲ ਕੱਚੀ ਘਾਣੀ ਦੇ ਤੇਲ ਆ ਗਏ ਸਾਰੇ, ਲੱਕੜ ਦਾ ਕੋਹਲੂ ਲੱਗਿਆ ਹੋਇਆ ਬਾਈ ਜੀ, ਅਤੇ ਇਹ ਸਾਰੇ ਲੱਕੜ ਦੇ ਕੋਹਲੂ ਨਾਲ ਹੀ ਅਸੀਂ ਮਤਲਬ ਤੇਲ ਕੱਢਦੇ ਹਾਂ। ਅਤੇ ਸਰ੍ਹੋਂ ਦਾ ਹੋ ਗਿਆ, ਹਾਂ, ਸਰ੍ਹੋਂ ਦਾ ਹੋ ਗਿਆ, ਤਿਲਾਂ ਦਾ ਹੋ ਗਿਆ, ਅਲਸੀ ਦਾ ਹੋ ਗਿਆ, ਬਦਾਮ ਦਾ ਹੋ ਗਿਆ, ਨਾਰੀਅਲ ਦਾ ਹੋ ਗਿਆ, ਅਤੇ ਆਹ ਨਾਰੀਅਲ ਪਲੱਸ ਕੇਸਰ, ਹਾਂ, ਇਹਨਾਂ ਨੂੰ ਤੁਸੀਂ ਜਿਵੇਂ ਇਹ ਹੁੰਦਾ ਨਾ, ਜਿਵੇਂ ਆਪਾਂ ਕੋਈ ਵੱਡੀਆਂ ਕੰਪਨੀਆਂ ਦਾ ਖਰੀਦਾਂਗੇ, ਉਹ ਵਰਜਨ ਤੇਲ ਨਹੀਂ ਹੁੰਦੇ, ਉਹ ਮਤਲਬ ਉਹ ਪ੍ਰੋਸੈਸ ਕੀਤੇ ਹੁੰਦੇ ਨੇ।
ਜਿੱਦਾਂ ਪੁਰਾਣੇ ਜ਼ਮਾਨੇ 'ਚ ਕੱਢਦੇ ਹੁੰਦੇ ਸੀ।
ਉਹਨਾਂ ਨੂੰ ਸਿਰਫ ਆਪਾਂ ਵਾਲਾਂ ਵਗੈਰਾ 'ਤੇ ਲਾ ਸਕਦੇ ਹਾਂ, ਇਹਨਾਂ ਨੂੰ ਆਪਾਂ ਪੀ ਵੀ ਸਕਦੇ ਹਾਂ। ਜਿੱਦਾਂ ਮਰਜ਼ੀ ਯੂਜ਼ ਕਰੋ, ਇਹਨਾਂ ਦਾ ਤੜਕਾ ਲਾਓ ਜਾਂ ਸੁੱਕਾ, ਮਤਲਬ ਜਿਵੇਂ ਦੁੱਧ ਜਿਹੜਾ ਬਦਾਮ ਹੈ, ਜਿਵੇਂ ਬਦਾਮ ਰੋਗਨਾ, ਇਹਨੂੰ ਦੁੱਧ 'ਚ ਪਾ ਕੇ ਪੀ ਸਕਦੇ ਹਾਂ ਆਪਾਂ ਆਰਾਮ ਨਾਲ, ਬੱਚਿਆਂ ਵਗੈਰਾ ਨੂੰ ਪਿਆ ਸਕਦੇ ਹਾਂ ਆਪਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਆਹ ਮੈਂ ਕਰ ਲੈਣਾ ਜੀ ਗੱਲ ਤੁਹਾਡੇ ਨਾਲ। ਤੇ ਇਧਰਲੇ ਪਾਸੇ ਆਪਾਂ ਦੇਖੋ, ਇਹ ਨਿੰਬੂ ਜਿਹੜੇ ਹੈਗੇ ਆ, ਇਹ ਵੀ ਆਰਗੈਨਿਕ ਹੈ। ਇਧਰੋਂ ਬੇਰ ਦੀ ਆਪਾਂ ਗੱਲ ਕਰੀਏ ਤੇ ਬਾਥੂ, ਆਲੂ, ਗੋਭੀ, ਇਹ ਸਾਰੀਆਂ ਆਰਗੈਨਿਕ ਚੀਜ਼ਾਂ ਨੇ। ਤੇ ਮੈਮ, ਕੀ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਕੀ ਕੀ ਚੀਜ਼ਾਂ ਹੈਗੀਆਂ ਤੇ ਇਹਨਾਂ ਦੇ ਕੀ ਕੀ ਫਾਇਦੇ ਨੇ?
ਇਹ ਜਿੰਨਾ ਸਾਡੇ ਫਾਰਮ ਦੇ ਉੱਤੇ ਹੁੰਦਾ, ਉਹਦੇ ਅਸੀਂ ਪ੍ਰੋਡਕਟ ਬਣਾ ਕੇ ਸੇਲ ਕਰਦੇ ਹਾਂ। ਜਿੱਕਣ ਦਾਲਾਂ ਹੋ ਗਈਆਂ, ਸੌਂਫ ਆ, ਮੱਕੀ ਦਾ ਆਟਾ ਜੀ, ਗੁਲਕੰਦ ਆ, ਅਤੇ ਦੋ ਸਾਡੇ ਕੋਲ ਵਰਾਇਟੀਆਂ ਜਿਹੜੀ ਗਲੂਟਨ ਫਰੀ ਨੇ, ਕਾਲੀ ਕਣਕ ਦਾ ਆਟਾ ਅਤੇ ਸੋਨਾ ਮੋਤੀ, ਅਤੇ ਮਿਲਟਸ ਦੇ ਪ੍ਰੋਡਕਟ ਬਣਾਉਂਦੇ ਹਾਂ। ਅਤੇ ਜਿੱਕਣ ਨੂਡਲਸ ਹੋ ਗਈਆਂ ਫੋਕਸਟੇਲ ਦੀਆਂ, ਕੋਦੋ ਦੀਆਂ ਹੋ ਗਈਆਂ, ਪੋਹੇ ਹੋ ਗਏ।
ਇਹ ਕੀ ਚੀਜ਼ ਹੈ ਜੀ?
ਇਹ ਬੜੀਆਂ ਨੇ ਜੀ, ਦਾਲ ਪਾ ਕੇ ਮਸਾਲੇ ਪਾਏ ਹੁੰਦੇ ਆ।
ਅੱਛਾ, ਅੱਛਾ, ਇਹ ਬੜੀਆਂ।
ਹਾਂਜੀ, ਅਤੇ ਜਿਹੜੇ ਆ ਮਸਾਲੇ ਵੀ ਅਸੀਂ ਬਣਾਉਂਦੇ ਆ ਵੀ ਹੱਥ ਦੇ ਕੁੱਟੇ ਹੁੰਦੇ ਆ।
ਅੱਛਾ।
ਹਾਂਜੀ, ਹਲਦੀ ਵੀ ਔਰਗੈਨਿਕ ਆ।
ਗਰਮ ਮਸਾਲਾ ਕਹਿ ਦਿੰਦੇ ਆ?
ਨਹੀਂ ਜੀ, ਇਹ ਤਾਂ ਆਪਣੀ ਮਿਕਸ ਹੁੰਦਾ, ਚਾਹੇ ਤੁਸੀਂ ਪਾਸਤਾ 'ਚ ਪਾ ਲਓ, ਨੂਡਲਸ 'ਚ ਪਾ ਲਓ।
ਅੱਛਾ ਅੱਛਾ।
ਹਾਂਜੀ, ਮਲਟੀਪਰਪਸ ਕੰਮ ਹੁੰਦਾ ਹੈ।
ਮਤਲਬ ਜਿਹੜੇ ਵੀ ਪ੍ਰੋਡਕਟ ਤੁਸੀਂ ਰੱਖੇ ਆ ਸਾਰੇ ਇਹ ਆਰਗੈਨਿਕ ਨੇ। ਆ ਬੇਰ ਵੀ ਆਰਗੈਨਿਕ ਹੈ?
ਸਾਰਾ ਕੁਝ ਆਰਗੈਨਿਕ ਹੈ ਜੀ, ਸਬਜ਼ੀਆਂ, ਫਰੂਟ ਜਿੰਨਾ ਵੀ ਸਾਡੇ ਕੋਲ ਹੁੰਦਾ ਸਾਰਾ ਆਰਗੈਨਿਕ ਆ ਜੀ।
ਤੇ ਇਹ ਆਹ ਦੱਸੋ, ਇਹ ਕੀ ਪਿਆ ਵਾ?
ਇਹ ਬਾਥੂ ਹੈ ਜੀ, ਜਿਹੜਾ ਪੁਰਾਤਨ ਲੋਕ ਪਹਿਲਾਂ ਸਾਗ 'ਚ ਪਾਉਂਦੇ ਸੀ, ਹੁਣ ਭੁੱਲੇ ਹੋਏ ਨੇ, ਤੇ ਇਹ ਵੀ ਅਸੀਂ ਉਗਾਉਂਦੇ ਆ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਸੋ ਦੇਖੋ, ਆਰਗੈਨਿਕ ਦੇ ਨਾਲ ਜੁੜਨਾ ਵੱਡੀ ਗੱਲ ਹੈ, ਕਿਉਂਕਿ ਇਹਦੇ ਨਾਲ ਬਿਮਾਰੀਆਂ ਤੋਂ ਜਿਹੜਾ ਹੈਗਾ ਵਾ ਉਹ ਬਚਿਆ ਜਾ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਕੈਮੀਕਲ ਦੇ ਜਿਹੜੇ ਜ਼ਮਾਨੇ ਸੀਗੇ, ਉਹਨਾਂ ਨੂੰ ਹਟਾ ਕੇ ਜਿਹੜਾ ਹੈਗਾ ਵਾ ਆਰਗੈਨਿਕ ਵੱਲ ਲੋਕ ਜਾ ਵੀ ਰਹੇ ਨੇ, ਤੇ ਸਰਕਾਰਾਂ ਵੀ ਜਿਹੜੀਆਂ ਹੈਗੀਆਂ ਨੇ ਇਹ ਲੋਕਾਂ ਨੂੰ ਅਪੀਲ ਕਰ ਰਹੀਆਂ ਨੇ ਵੀ ਆਰਗੈਨਿਕ ਨਾਲ ਜੁੜੋ ਤੇ ਜਿਹੜੇ ਹੈਗੇ ਆਪਣੇ ਸਰੀਰ ਦੀ ਜਿਹੜੀ ਸਹੀ ਤਰੀਕੇ ਨਾਲ ਦੇਖਭਾਲ ਕੀਤੀ ਜਾਵੇ। ਤੇ ਇੱਧਰ ਵੀ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੀਆਂ ਚੀਜ਼ਾਂ ਇੱਥੇ ਵੀ ਪਈਆਂ ਨੇ, ਜਾਣਕਾਰੀ ਲੈ ਲੈਂਦੇ ਵੀ ਕੀ ਕੀ ਚੀਜ਼ਾਂ ਨੇ। ਮੈਮ, ਕੀ ਕੀ ਚੀਜ਼ਾਂ ਇਹ?
ਹਾਂਜੀ ਸਰ, ਅਸੀਂ ਨਾ ਗਰੋ ਕਰਦੇ ਆ, ਕਲਟੀਵੇਸ਼ਨ ਕਰਦੇ ਆ, ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਹੋਈ ਆ ਤੇ ਮਸ਼ਰੂਮ, ਢਿੰਗਰੀ ਮਸ਼ਰੂਮ ਦੀ, ਤੇ ਉਹਦਾ ਅਸੀਂ ਪ੍ਰੋਸੈਸਿੰਗ ਵੀ ਕਰਦੇ ਆ, ਉਹਦਾ ਪਿੱਕਲ ਪਾਇਆ ਹੈ ਤੇ ਸਾਡਾ ਰਿਪੀਟ ਹੋ ਰਿਹਾ ਇਹ। ਹਾਂਜੀ, ਪਿੱਕਲ ਆ, ਤੇ ਉਹਦੇ ਨਾਲ ਹੀ ਸਾਡਾ ਹੁਣ ਬਲੈਕ ਕੈਰਟ ਦਾ ਪਿੱਕਲ ਪਾਇਆ ਹੋਇਆ ਤੇ ਇੱਕ ਜੰਗ ਹਰੜ ਦਾ ਅਸੀਂ ਚੂਰਨ ਬਣਾ ਰਹੇ ਆ ਤੇ ਸਾਨੂੰ ਵਧੀਆ ਆ ਰਿਹਾ।
ਆਰਗੈਨਿਕ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ।
ਹਾਂਜੀ।
ਤੇ ਇਹਦੇ ਵਿੱਚ ਕੈਲਸ਼ੀਅਮ, ਪ੍ਰੋਟੀਨ ਹੈ, ਜਿਹੜੀ ਕਿ ਸਾਡੀ ਨਾਰਮਲ ਡਾਈਟ 'ਚ ਨਹੀਂ ਮਿਲਦਾ ਸਾਨੂੰ।
ਵਿਟਾਮਿਨ ਡੀ ਫੁੱਲ ਹੈ ਚ ਸਰ। ਤੇ ਇਹ ਤੋਂ ਇਲਾਵਾ ਅਸੀਂ ਹੌਬੀ ਕੋਰਸ ਦੇਖੋ ਮੇਰਾ, ਤੇ ਇਹਦੇ ਨਾਲ ਮੈਂ ਆਹ ਕਰੋਸ਼ੇਟ ਕਰਦੀ ਆ ਤੇ
ਪਹਿਲੇ ਜ਼ਮਾਨੇ 'ਚ ਦੇਖਣ ਨੂੰ ਮਿਲਦੇ ਹੁੰਦੇ ਸੀ, ਜਨਾਨੀਆਂ ਬੈਠੀਆਂ ਹੁੰਦੀਆਂ ਸੀ ਦਰਖਤਾਂ ਦੇ ਥੱਲੇ, ਇਹ ਚੀਜ਼ਾਂ ਬੁਣਦੀਆਂ ਹੁੰਦੀਆਂ ਸੀਗੀਆਂ, ਪਰ ਅੱਜ ਕੱਲ੍ਹ ਤੱਕ ਕਰੋਸ਼ੀਆ ਸਲਾਈਆਂ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ।
ਸਰ, ਹੁਣ ਉਹ ਤਾਂ ਪਤਾ ਨਹੀਂ, ਪਰ ਆਹ ਚੀਜ਼ ਨੂੰ ਦੇਖ ਕੇ ਫਿਰ ਰਿਨਾਊਨ ਹੋ ਰਹੇ ਨੇ ਬੱਚੇ ਕਿ ਇਹ ਚੀਜ਼ ਵੀ ਬਣਦੀ ਆ। ਹੁਣ ਇਹ ਬੱਚਿਆਂ ਦੇ ਅਕੋਰਡਿੰਗ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ। ਅੱਗੇ ਫੈਮਿਲੀ ਦੇ ਅਕੋਰਡਿੰਗ, ਘਰ ਦੇ ਹਾਊਸ ਹੋਲਡ ਦੇ ਅਕੋਰਡਿੰਗ ਸੀ, ਹੁਣ ਬੱਚਿਆਂ ਦੇ ਮਤਲਬ ਅਕੋਰਡਿੰਗ ਬਣਾ ਰਹੇ ਆ। Thank you sir.
ਬਹੁਤ ਬਹੁਤ ਧੰਨਵਾਦ। ਸੋ ਜਿਹੜੇ ਸਿਹਤ ਮੰਤਰੀ ਆ, ਉਹ ਵੀ ਇੱਥੇ ਪਹੁੰਚੇ ਹੋਏ ਨੇ Eat Right ਮੇਲੇ ਦੇ ਵਿੱਚ, ਤੇ ਇੱਥੇ ਬਹੁਤ ਸਾਰੇ ਲੋਕਾਂ ਨੇ ਵੀ ਸ਼ਿਰਕਤ ਕੀਤੀ ਹੈ ਤੇ ਇਹ ਇਸ ਮੇਲੇ ਦਾ ਲਾਹਾ ਵੀ ਲਿਆ ਆ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣੇ ਵਿਚਾਰਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ, ਕਮੈਂਟ ਸਭੇ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।